ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਨੇ ਮਾਤ ਲੋਕ ਦੇ ਵਿੱਚ ਕਿਰਪਾ ਕੀਤੀ ਪਹਿਲੀ ਵਾਰ। ਪ੍ਰਗਟ ਹੋਵੇ ਜੋ ਬੈਠਾ ਲੁਕ, ਕਿਉਂਕਿ ਉਹ ਨੌ ਸੌ ਚੁਰਾਨਵੇਂ ਚੌਕੜੀ ਤੱਕ ਉਹ ਪਰਮਾਤਮਾ ਕਦੇ ਸਾਹਮਣੇ ਨਹੀਂ ਆਇਆ, ਪਹਿਲੀ ਵਾਰ ਉਹ ਸਾਹਮਣੇ ਹੋਇਆ। ਪ੍ਰਗਟ ਹੋਵੇ ਜੋ ਬੈਠਾ ਲੁਕ, ਸਨਮੁਖ ਹੋ ਕੇ ਦਰਸ ਦਿਖਾਈਆ। ਉਹ ਦਰਸ ਦਿਖਾਇਆ ਪਰਮੇਸ਼ਰ ਨੇ ਮਾਤ ਲੋਕ ਪਹਿਲੀ ਵਾਰ। ਦਰਸ ਦੇਣ ਦੀ ਪ੍ਰਭੂ ਨੂੰ ਭੁੱਖ, ਜੁਗ ਚੌਕੜੀ ਆਪਣੀ ਧਾਰ ਚਲਾਈਆ। ਇਸ ਤੋਂ ਪਰੇ ਨਹੀਂ ਹੋਰ ਕੁਛ, ਇਸ ਤੋਂ ਪਰੇ ਨਹੀਂ ਹੋਰ ਕੁਛ, ਧੁਰ ਦਾ ਲੇਖਾ ਦੇ ਦਰੜਾਈਆ। ਸੋ ਹਰ ਸੰਗਤ ਜੀ ਬਹੁਤ ਭਾਗਾਂ ਵਾਲੇ ਹਾਂ, ਪਰਮੇਸ਼ਰ ਮਾਤ ਲੋਕ ਦੇ ਵਿੱਚ ਕਿਰਪਾ ਕੀਤੀ, ਮੇਰੇ ਵੀਰਾਂ ਨੇ ਲਿਖ ਸਾਂਝੀ ਕੀਤੀ। ਗੋਬਿੰਦ ਪਾਤਸ਼ਾਹ ਜੀ ਨੇ ਭਾਈ ਸੰਗਤ ਸਿੰਘ ਨੂੰ ਕਿਹਾ ਕਿ ਜਦੋਂ ਉਹ ਮੇਰਾ nehklank ਕਲ ਕਲਕੀ ਅਵਤਾਰ ਬਣ ਕੇ ਆਇਆ, ਉਹ ਆਪਣੇ ਭਗਤਾਂ ਨਾਲ ਪਿਆਰ ਕਰੇਗਾ। ਕਿਸ ਤਰ੍ਹਾਂ ਪਿਆਰ ਕੀਤਾ, ਚੰਦ ਲਾਈਨਾਂ ਆਪ ਜੀ ਨਾਲ ਮੈਂ ਸਾਂਝੀ ਕਰਾਂਗਾ, ਧਿਆਨ ਦਿੰਦੇ ਰਹੋ। ਨੌ ਸੌ ਚੁਰਾਨਵੇਂ ਚੌਕੜੀ ਜਗ ਪਿੱਛੋਂ ਦੇਵੇ ਇਸ ਤਰ੍ਹਾਂ ਦੀਦਾਰ, ਇਸ ਤਰ੍ਹਾਂ ਦੇਵੇ ਦੀਦਾਰ, ਜੋਤੀ ਜੋਤ ਰੂਪ ਬਦਲਾਈਆ। ਜੋਤੀਆਂ ਦਾ ਮਾਲਕ ਤੇ ਉਸਨੇ ਰੂਪ ਬਦਲਾਇਆ। ਭਗਤਾਂ ਨਾਲ ਕਰੇ ਸੱਚੀ ਗੁਫਤਾਰ, ਖੁਸ਼ੀਆਂ ਢੋਲੇ ਗਾਈਆ। ਭਗਤਾਂ ਨਾਲ ਕੀ ਕਰੇ? ਗੁਫਤਾਰ ਕਰੇ, ਪਿਆਰ ਕਰੇ। ਕੀ ਕਿਹਾ ਮੇਰੇ ਸਾਹਿਬ ਨੇ? ਮੈਨੂੰ ਤੁਹਾਡੇ ਤੇ ਐਤਬਾਰ, ਜੇ ਤੁਹਾਨੂੰ ਮੇਰੇ ਉੱਤੇ ਨਹੀਂ ਅਤਵਾਰ। ਕੀ ਕਿਹਾ ਮੇਰੇ ਸਾਹਿਬ ਨੇ ਕਿ ਭਗਤੋ, ਮੈਨੂੰ ਤੁਹਾਡੇ ਤੇ ਇਤਵਾਰ ਆ, ਜੇ ਤੁਹਾਨੂੰ ਮੇਰੇ ਤੇ ਇਤਵਾਰ ਨਹੀਂ, ਮੈਂ ਮਾਫੀ ਮੰਗ ਕੇ ਖੁਸ਼ੀ ਮਨਾਈਆ। ਮੈਂ ਤੁਹਾਡੇ ਕੋਲ ਮਾਫੀ ਮੰਗ ਲਵਾਂਗਾ। ਮੈਂ ਹੈ ਕੌਣ ਆ? ਮਾਫੀ ਮੈਂ ਤੁਹਾਡੇ ਕੋਲ ਮੰਗ ਰਿਹਾ, ਮੈਂ ਹੈ ਕੌਣ ਆ? ਮੈਂ ਰੁੱਸਿਆਂ ਦਾ ਸਦਾ ਯਾਰ, ਵਿਛੜਿਆਂ ਲਵਾਂ ਮਿਲਾਈਆ। ਮੈਂ ਉਹ ਹਾਂ, ਮੈਂ ਡੁੱਬਦਿਆਂ ਨੂੰ ਤਾਰਨ ਹਾਰ, ਰੁੜਦਿਆਂ ਨੂੰ ਗੋਦ ਵਹਾਈਆ। ਜਿਹੜੀ ਸੋਹਣੀ ਪਿੱਛੇ ਮਾਰਿਆ ਸੀ ਮਹਿਵਾਲ, ਉਸ ਦੇ ਜਰਾਨੇ ਦੀ ਆਸ਼ਾ ਪੂਰ ਕਰਾਈਆ। ਇਹ ਆਸ਼ਾ ਵੀ ਮੇਰੇ ਸਾਹਿਬ ਨੇ ਆ ਕੇ ਪੂਰੀ ਕੀਤੀ ਸੋਹਣੀ ਮਹਿਵਾਲ ਦੀ। ਅੱਜ ਉਸੇ ਦਾ ਵਿਵਹਾਰ, ਜੋ ਵਿਵਹਾਰੀ ਹੋ ਕੇ ਆਪਣਾ ਹੁਕਮ ਵਰਤਾਈਆ। ਜੇ ਤੁਸੀਂ ਚਾਹੁੰਦੇ ਇਸ ਦਾ ਪੂਰਾ ਕਰ ਲੋ ਸੰਸਾਰ, ਮੈਨੂੰ ਲੋੜ ਰਹੇ ਨਾ ਰਾਈਆ। ਸੱਚ ਪੁੱਛੋ ਤੇ ਸਾਰੇ ਬੇਟੀ ਬੇਟੀਆਂ ਤੁਹਾਡੇ ਉੱਤੇ ਦਿੱਤੇ ਵਾਰ। ਆਪਣੇ ਕੁਟੰਬ ਦਾ ਨਾਤਾ ਨਜ਼ਰ ਕੋਈ ਨਾ ਆਈਆ। ਮੇਰਾ ਤੁਹਾਡੇ ਨਾਲ ਪਿਆਰ, ਮੇਰਾ ਤੁਹਾਡੇ ਨਾਲ ਪਿਆਰ, ਤੁਸੀਂ ਮੇਰਾ ਕਰੋ ਦੀਦਾਰ, ਮੈਂ ਸਭ ਦਾ ਸਾਂਝਾ ਯਾਰ। ਠੱਗਾਂ ਵਾਲਾ ਰੂਪ ਨਾ ਕੋਈ ਵਟਾਈਆ। ਮੈਂ ਕੋਈ ਠੱਗਾਂ ਚੋਰਾਂ ਵਾਲਾ ਰੂਪ ਨਹੀਂ ਵਟਾਇਆ ਸੱਜਣੋ। ਭਾਵੇਂ ਕਤਲ ਕਰੋ ਨਾਲ ਤਲਵਾਰ। ਕੌਣ ਕਹਿ ਰਿਹਾ? ਇਹ ਜੋ ਸਨਮੁਖ ਹੋਇਆ ਮਾਤ ਲੋਕ ਵਿੱਚ ਪਹਿਲੀ ਵਾਰ। ਭਾਵੇਂ ਕਤਲ ਕਰੋ ਨਾਲ ਤਲਵਾਰ, ਭਾਵੇਂ ਸੀਸ ਦਿਓ ਉਤਾਰ, ਭਾਵੇਂ ਇਹ ਸੱਚ ਦੀ ਸਮਝੋ ਧਾਰ, ਤੁਹਾਡਾ ਵਸਦਾ ਰਹੇ ਭਗਤ ਦਵਾਰ। ਮੈਨੂੰ ਪੁੱਤਰਾਂ ਦੀ ਲੋੜ ਰਹੇ ਨਾ ਰਾਈਆ। ਜਿਨ੍ਹਾਂ ਪਿੱਛੇ ਮੇਰਾ ਡੰਕਾ ਵੱਜਣਾ ਜੁਗ ਚਾਰ। ਭਗਤਾਂ ਪਿੱਛੇ ਹੀ ਉਸ ਪਰਮੇਸ਼ਰ ਦਾ ਡੰਕਾ ਵੱਜਣਾ, ਕਿਉਂਕਿ ਉਸ ਪਰਮੇਸ਼ਰ ਦਾ ਡੰਕਾ ਪਹਿਲਾਂ ਤੇਈ ਅਵਤਾਰਾਂ ਨੇ, ਤਿੰਨਾਂ ਪੈਗੰਬਰਾਂ ਨੇ, ਦਸਾਂ ਗੁਰੂਆਂ ਨੇ ਵਜਾਇਆ। ਅੱਜ ਉਹ ਡਿਊਟੀ ਹੈ ਸੱਚੇ ਪਾਤਸ਼ਾਹ ਨੇ ਸਾਡੀ ਲਾਈ ਆ। ਜਿਨ੍ਹਾਂ ਪਿੱਛੇ ਮੇਰਾ ਡੰਕਾ ਵੱਜਣਾ ਜੁਗ ਚਾਰ, ਬ੍ਰਹਮੰਡ ਖੰਡ ਹੋਣੇ ਖਬਰਦਾਰ। ਵਿਸ਼ਨ ਬ੍ਰਹਮਾ ਸ਼ਿਵ ਕਰਦੇ ਨਮਸਕਾਰ। ਗੁਰ ਅਵਤਾਰ ਪੀਰ ਪੈਗੰਬਰ ਵੇਖਣ ਮਾਰ ਧਿਆਨ, ਆਪ ਆਪਣੀ ਅੱਖ ਖੁਲਾਈਆ। ਇਹ ਕੋਈ ਸ਼ਗਨ ਦਾ ਨਹੀਂ ਵਿਹਾਰ, ਸੜਦਿਆਂ ਮਰਦਿਆਂ ਨੂੰ ਰਿਹਾ ਠਾਰ। ਅੰਮ੍ਰਿਤ ਮੇਘ ਇੱਕ ਵਰਸਾਈਆ। ਅੱਗੇ ਮੈਂ ਕੁਝ ਲਾਈਨਾਂ ਛੱਡ ਕੇ ਇਹ ਲਿਖ ਲਿਖ ਕੇ ਚੱਲਾਂਗਾ, ਲੰਬੀ ਲਿਖਤ ਆ। ਸੱਚੇ ਪਾਤਸ਼ਾਹ ਜੀ ਦਾ ਅੱਗੇ ਬਹੁਤ ਹੀ ਪਿਆਰੇ ਬਚਨ, ਹਰ ਸੰਗਤ ਜੀਓ ਧਿਆਨ ਦਿੰਦੇ ਰਹੋ। ਗੁਰਮੁਖੋ ਕੋਈ ਹੋਇਓ ਅੰਦਰੋਂ ਨਾ ਤੰਗ, ਤੰਗੀ ਦੇਣੀ ਕਟਾਈਆ। ਮੈਂ ਵਿਹਾਰ ਕਰਦਾ ਸਦਾ ਟੰਗਣ, ਬਹੁ ਪੇਖੀ ਰੂਪ ਵਟਾਈਆ। ਜੇ ਚਾਹੋ ਤੇ ਹੱਥਾਂ ਨਾਲ ਤੁਹਾਡੀ ਭੇਟ ਕਰਾਈਆ। ਮੈਂ ਕੋਈ ਬੰਦਾ ਨਹੀਂ ਜਿਹੜਾ ਪੁੱਤਰਾਂ ਬਿਨਾ ਮਰਦਾ, ਭਗਤਾਂ ਨਾਲ ਮੇਰੀ ਵਡਿਆਈ ਆ। ਮੇਰੀ ਵਡਿਆਈ ਭਗਤਾਂ ਦੇ ਨਾਲ ਆ, ਇਸ ਕਰਕੇ ਉਹ ਉਹ ਭਗਵਾਨ ਸੇਵਕ ਹੋ ਕੇ ਬਣਿਆ ਸਾਡਾ। ਮੈਂ ਕੁਝ ਨਹੀਂ ਸਮਝਿਆ ਆਪ ਦਾ, ਸਭ ਕੁਛ ਤੁਹਾਡੀ ਭੇਟ ਚੜਾਈਆ। ਜੇ ਤੁਸੀਂ ਸਮਝ ਲਓ ਸੋਹੰਗ, ਜੇ ਤੁਸੀਂ ਸਮਝ ਲਓ ਮਤਲਬ ਸੋਹੰਗ ਜਾਪ ਦਾ, ਫੇਰ ਤੁਹਾਡਾ ਮੇਰਾ ਫਰਕ ਰਹੇ ਨਾ ਰਾਈਆ। ਸੱਚ ਪੁੱਛੋ ਸਤਾਰਾ ਹਾੜ ਇਹੋ ਆਖਦਾ, ਆਖਰ ਰਿਹਾ ਸੁਣਾਈਆ। ਇਹ ਪ੍ਰੇਮੀ ਨਾਤਾ ਜੁੜਿਆ ਸੱਚ ਦਾ, ਸੱਚ ਮਿਲੇ ਵਡਿਆਈਆ। ਇਹ ਖੇਲ ਪੁਰਖ ਸਮਰੱਥ ਦਾ, ਸਮਰੱਥ ਹੋਏ ਸਹਾਈਆ। ਜੋ ਹਰ ਹਿਰਦੇ ਵਿੱਚ ਵਸਦਾ, ਵਾਸਤਾ ਆਪਣੇ ਨਾਲ ਜੁੜਾਈਆ। ਜਿਹੜਾ ਰੋਂਦਿਆਂ ਨਾਲ ਹੱਸਦਾ, ਖੁਸ਼ੀਆਂ ਗੀਤ ਅਲਾਹੀਆ। ਜਨ ਭਗਤੋ ਰਸ ਲੈ ਲਿਓ ਉਸ ਪ੍ਰੇਮੀ ਰਸ ਦਾ, ਜੋ ਰਸ ਤੇ ਰਿਹਾ ਵਖਾਈਆ। ਇਹ ਮੈਨੂੰ ਵੀ ਪਤਾ, ਜਿਹੜੀ ਮੇਰੀ ਪ੍ਰੀਤੀ ਅੰਦਰ ਫਸਦਾ, ਉਹਦੀ ਹੋਵੇ ਨਾ ਕਦੇ ਜੁਦਾਈਆ। ਕੀ ਕਿਹਾ ਪਰਮੇਸ਼ਰ ਨੇ ਕਿ ਮੈਨੂੰ ਵੀ ਪਤਾ, ਜਿੰਨੀ ਵੀ ਅਸੀਂ ਚਲਾਕੀਆਂ ਕਰ ਲਈਏ, ਉਹਦੇ ਮੂਹਰੇ ਚਲਾਕੀਆਂ ਨਹੀਂ ਚੱਲਣੀਆਂ ਸੱਜਣੋ। ਅੱਜ ਅਸੀਂ ਜਿੰਨੀਆਂ ਵੀ ਆ ਚਤਰਾਈਆਂ ਕਰ ਲਈਏ, ਪਰ ਉਹ ਵੇਲਾ ਜ਼ਰੂਰ ਆਵੇਗਾ ਜਦੋਂ ਸਾਡਾ ਪਰਮਾਤਮਾ ਦੇ ਸਾਡਾ ਸਾਹਮਣੇ ਆਹਮਣ ਸਾਹਮਣ ਸਾਡਾ ਜ਼ਰੂਰ ਹੋਵੇਗਾ। ਹੋਵੇ ਨਾ ਕਦੇ ਜੁਹਾਈਆ। ਮੈਂ ਇੱਕੋ ਵਸਤ ਤੁਹਾਡੇ ਕੋਲੋਂ ਮੰਗਦਾ, ਆਪਣੇ ਸੀਸ ਦਾ ਤਾਜ ਤੁਹਾਡੀ ਭੇਟ ਕਰਾਈਆ। ਕੀ ਇਦਾਂ ਦੀ ਕਿਹੜੀ ਚੀਜ਼ ਮੰਗ ਲਈ ਮੇਰੇ ਸਾਹਿਬ ਨੇ ਕਿ ਜਿਹੜਾ ਆਪ ਦਾ ਸੀਸ ਵੀ ਇਹਨਾਂ ਭਗਤਾਂ ਦੇ ਜਿਹੜਾ ਭੇਟ ਕਰਾਤਾ। ਮੈਂ ਇੱਕੋ ਵਸਤ ਤੁਹਾਡੇ ਕੋਲੋਂ ਮੰਗਦਾ, ਆਪਣੇ ਸੀਸ ਦਾ ਤਾਜ ਤੁਹਾਡੀ ਭੇਟ ਕਰਾਈਆ। ਜੇ ਕੋਈ ਤੁਹਾਨੂੰ ਤਾਨਾ ਦੇਵੇ ਜਗਤ ਦਾ, ਉਹ ਵੀ ਮੇਰੀ ਗੋਦੀ ਦੇਣਾ ਟਕਾਈਆ।
ਜੇ ਮੈਂ ਤੁਹਾਡੀ ਕੀਤੀ ਹੋਵਾਂ ਰੱਦ ਦਾ, ਮੈਨੂੰ ਰੱਦੀ ਖਾਣਾ ਦਿਓ ਬਣਾਈਆ। ਕੀ ਸਮਝਾਇਆ ਮੇਰੇ ਸਾਹਿਬ ਨੇ? ਜੇ ਤੁਹਾਨੂੰ ਕੋਈ ਮਿਹਣਾ ਮਾਰਦਾ, ਕਿਸੇ ਵੀ ਗੱਲ ਦਾ ਤੁਹਾਨੂੰ ਕੋਈ ਜੀ ਪ੍ਰਾਣੀ ਤੁਹਾਨੂੰ ਕੋਈ ਮਿਹਣਾ ਮਾਰਦਾ, ਉਸ ਨੂੰ ਕਦੇ ਅੱਗੇ ਤੋਂ ਜਵਾਬ ਨਾ ਦਿਓ, ਉਸ ਨੂੰ ਮੈਂ ਵੇਖਾਂਗਾ। ਸੱਚ ਪੁੱਛੋ ਮੈਂ ਤੁਹਾਡੇ ਪ੍ਰੇਮ ਅੰਦਰ ਦਗਦਾ, ਨੂਰੋ ਨੂਰ ਕਰਾਂ ਰੁਸ਼ਨਾਈਆ। ਇਹ ਸੁਭਾਗ ਦਿਹਾੜਾ ਤੁਹਾਡਾ ਹੋਇਆ ਅੱਜ ਦਾ, ਇੱਜ਼ਤ ਤੁਹਾਡੀ ਰਿਹਾ ਬਣਾਈਆ। ਝਗੜਾ ਮੁੱਕ ਗਿਆ ਅੱਜ ਭੱਜਦਾ, ਸਿੱਧਾ ਹੋ ਕੇ ਸੇਵਕ ਮਾਈਆ। ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਕਾਈਆ। ਸੋ ਹਰ ਸੰਗਤ ਜੀ, ਇਹ ਬਹੁਤ ਹੀ ਬਰਾਗ ਵਾਲਾ ਲੇਖ ਸੀ ਸੱਚੇ ਪਾਤਸ਼ਾਹ ਜੀ ਦਾ ਕਿ ਉਹ ਅਕਾਲ ਪੁਰਖ ਇੱਕੋ ਇੱਕੋ ਪਰਮਾਤਮਾ ਕਿਵੇਂ ਆਪਣੇ ਬੱਚਿਆਂ ਦੀ ਸਿਫਤ ਸਲਾਹ ਕਰ ਰਿਹਾ। ਇਹ ਜਿਹੜੀ ਸਾਡੀ ਅੱਖ ਆ ਵੇਖਣ ਵਾਲੀ, ਉਹ ਪਰਮੇਸ਼ਰ ਨੇ ਵਿਸਾਖ ਨੂੰ ਪਹਿਲੀ ਵਿਸਾਖ ਦੋ ਹਜ਼ਾਰ ਵੀਹ ਵਿਕਰਮੀ ਨੂੰ ਲਿਖਤ ਕਰਾਈ ਸੱਚੇ ਪਾਤਸ਼ਾਹ ਜੀ ਨੇ। ਕੀ ਕਿਹਾ? ਜੇ ਗੁਰ ਸਮਝੋ, ਜੇ ਸਮਝਣਾ ਨਹੀਂ ਸਮਝਣਾ ਇਹ ਆਪ ਦੀ ਮੌਜ, ਇਹ ਸਾਡੀਆਂ ਮੌਜਾਂ ਨੇ। ਕੀ ਕਿਹਾ? ਜੇ ਗੁਰ ਸਮਝੋ ਤਾਂ ਜੱਟਾਂ ਵਿੱਚੋਂ ਜੱਟ।
ਗੁਰ, ਗੁਰੂ ਨਹੀਂ, ਗੁਰ।
ਗੁਰ, ਗੁਰੂ ਹੀ ਹੈ। ਗੁਰ ਅਕਾਲ ਪੁਰਖ ਹੁੰਦਾ। ਜੇ ਗੁਰ ਸਮਝੋ ਤੇ ਜੱਟਾਂ ਵਿੱਚੋਂ ਜੱਟ, ਨਿਰੰਕਾਰ ਸਮਝੋ ਤਾਂ ਹੋ ਜਾਏ ਨਿਰੰਕਾਰ। ਗੱਲ ਸਮਝਣ ਦੀ ਹੈ, ਸਮਝਣਾ ਕਿ ਨਹੀਂ ਸਮਝਣਾ ਇਹ ਮੋਜਾਂ ਹੈ। ਜੇ ਜ਼ੋਰ ਵੇਖੋ ਤੇ ਪ੍ਰਭ ਸਮਰੱਥ ਬਲ ਆਪਣਾ ਆਪ ਰਖਾਈਆ। ਸੋ ਹਰ ਸੰਗਤ ਜੀਓ, ਮੈਂ ਹਜ਼ੂਰ ਸ਼ਹਿਨਸ਼ਾਹ ਜੀ ਤੋਂ ਸਾਰੀ ਹਰ ਸੰਗਤ ਤੋਂ ਮੈਂ ਮਾਫੀ ਚਾਹਾਂਗਾ, ਕੋਈ ਸ਼ਬਦ ਘੱਟ ਵੱਧ ਬੋਲਿਆ ਗਿਆ ਹੋਵੇ। ਪੰਜ ਜੈਕਾਰਿਆਂ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ।
ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।